ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆ ਆਪਣੀ makki ਨੂੰ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਟੈਂਕੀ ਰਾਊਂਡ ਅੱਪ ਦੀ ਵੱਜ ਗਈ ਸੀ ਭੁਲੇਖੇ ਨਾਲ ਤੇ ਬੰਦੇ ਨੂੰ ਪਤਾ ਨਹੀਂ ਲੱਗਾ। ਤੇ ਆਹ ਦੇਖੋ, ਇਧਰਲੇ ਪਾਸੇ ਇੱਕ ਲਾਈਨ ਨੂੰ ਇੱਕ ਟੈਂਕੀ ਹੀ ਲੱਗੀ ਸੀ ਰਾਊਂਡ ਅੱਪ, ਤੇ ਬਾਅਦ ਵਿੱਚ ਆਪਾਂ ਪਤਾ ਲੱਗ ਗਿਆ ਸੀ ਉਸੇ ਟਾਈਮ ਹੀ, ਤੇ ਫਿਰ ਆਪਾਂ ਉੱਤੋਂ ਪਾਣੀ ਦੀਆਂ ਤਿੰਨ ਚਾਰ ਟੈਂਕੀਆਂ ਲਾਈਆਂ ਖਾਲੀ ਪਾਣੀ ਦੀਆਂ, ਤੇ ਮਤਲਬ ਕਿ ਧੋਣ ਧੋਣ ਦੀ ਕੋਸ਼ਿਸ਼ ਕੀਤੀ। ਬਾਕੀ makki ਤਾਂ ਵਧੀਆ ਹੋ ਗਈ ਆ, ਬਾਕੀ ਜਿਹੜੀ ਸਾਈਡ ਰਾਊਂਡ ਅੱਪ ਵੱਜੀ ਆ, ਥੋੜ੍ਹੀ ਹਾਈਟ ਘੱਟ ਰਹਿ ਗਈ ਆ। ਬਾਕੀ ਇਹਦੇ ਉੱਤੇ ਆਪਾਂ ਹੋਰ ਵੀ ਸਪਰੇਅ ਕੀਤੀ ਸੀ ਫਿਰ ਉਹਨੂੰ ਮਤਲਬ ਕਿ ਉਹਦਾ ਅਸਰ ਘੱਟ ਕਰਨ ਵਾਸਤੇ ਰਾਊਂਡ ਅੱਪ ਦਾ। ਬਾਕੀ ਫਿਰ ਵੀ ਹਾਈਟ ਘੱਟ ਰਹਿ ਗਈ ਹੈ ਜਾਂ ਵਿੱਚ ਕੁਛ ਤੀਲੇ ਮਰ ਗਏ ਨੇ, ਤੇ ਬਾਕੀ makki ਵਧੀਆ ਖਲੋਤੀ ਇੱਧਰ ਦੇਖੋ। ਤੇ ਬਾਕੀ ਦੋਸਤੋ, ਧਿਆਨ ਰੱਖਿਆ ਕਰੋ, ਪਤਾ ਨਹੀਂ ਲੱਗਦਾਗਾ ਇਹਨਾਂ ਚੀਜ਼ਾਂ ਦਾ, ਭੁਲੇਖਾ ਕਿਸੇ ਨੂੰ ਵੀ ਲੱਗ ਸਕਦਾ, ਧਿਆਨ ਰੱਖਿਆ ਕਰੋ। ਸਤਿ ਸ਼੍ਰੀ ਅਕਾਲ।